ਧੰਨ ਬਾਬਾ ਸ੍ਰੀ ਚੰਦ ਜੀ। ਇੱਕ ਵਾਰ ਜਦੋਂ ਬਾਬਾ ਸ੍ਰੀ ਚੰਦ ਜੀ ਦੁਨੀਆ ਨੂੰ ਤਾਰਦੇ ਹੋਏ ਜਗਨਨਾਥਪੁਰੀ ਵਿਖੇ ਪਹੁੰਚੇ ਤਾਂ ਉੱਥੇ ਬਹੁਤ ਸਾਰੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਜੁੜਨ ਲੱਗੀਆਂ। ਦੂਰੋਂ ਦੂਰੋਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਜਦੋਂ ਉੱਥੋਂ ਦੇ ਰਾਜੇ ਨੂੰ ਪਤਾ ਲੱਗਾ ਕਿ ਮੇਰੇ ਰਾਜ ਵਿੱਚ ਇੱਕ ਮਹਾਨ ਤਪਸਵੀ ਆਏ ਹੋਏ ਹਨ, ਉਹ ਵੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ। ਬਾਬਾ ਜੀ ਵਾਸਤੇ ਬਹੁਤ ਉਪਹਾਰ ਲੈ ਕੇ ਆਏ। ਬਾਬਾ ਜੀ ਦੇ ਚਰਨਾਂ ਵਿੱਚ ਭੇਟਾ ਕਰਕੇ ਉਹਨਾਂ ਦੇ ਅੱਗੇ ਅਰਪਣ ਕੀਤੇ। ਬਾਬਾ ਸ਼੍ਰੀ ਚੰਦ ਜੀ ਨੇ ਭੇਟਾ ਲੈਣ ਤੋਂ ਇਨਕਾਰ ਕਰ ਦਿੱਤਾ। ਰਾਜੇ ਨੇ ਬਾਬਾ ਸ਼੍ਰੀ ਚੰਦ ਜੀ ਦੀ ਬਹੁਤ ਸੇਵਾ ਕੀਤੀ। ਫਿਰ ਰਾਜਾ ਰੋਂਦਾ ਹੋਇਆ ਬੋਲਿਆ ਕਿ ਮਹਾਰਾਜ, ਮੇਰੇ ਕੋਈ ਔਲਾਦ ਨਹੀਂ ਹੈ, ਕਿਰਪਾ ਕਰੋ, ਮਿਹਰ ਕਰੋ, ਮੈਨੂੰ ਔਲਾਦ ਦਾ ਦਾਨ ਦਿਓ। ਬਾਬਾ ਸ਼੍ਰੀ ਚੰਦ ਜੀ ਨਿਮਰਤਾ ਵਿੱਚ ਆਏ ਅਤੇ ਬਾਬਾ ਜੀ ਨੇ ਉਸ ਨੂੰ ਪੁੱਤਰ ਦਾ ਵਰ ਦਿੱਤਾ। ਰਾਜਾ ਬਹੁਤ ਖੁਸ਼ ਹੋ ਗਿਆ ਅਤੇ ਰਾਜੇ ਨੇ ਹੁਣ ਬਹੁਤ ਜਸ਼ਨ ਮਨਾਇਆ ਆਪਣੇ ਮਹਿਲ ਵਿੱਚ। ਸਮਾਂ ਪਾ ਕੇ ਉਸ ਘਰ ਬੱਚੇ ਨੇ ਜਨਮ ਲਿਆ। ਰਾਜੇ ਦੇ ਮਹਿਲ ਵਿੱਚ ਖੁਸ਼ੀ ਫੈਲ ਗਈ। ਗਰੀਬਾਂ ਨੂੰ ਰੱਜ ਰੱਜ ਕੇ ਦਾਨ ਦਿੱਤਾ ਗਿਆ। ਇਸੇ ਤਰ੍ਹਾਂ ਰਾਜ ਮਹਿਲ ਵਿੱਚ ਖੁਸ਼ੀਆਂ ਫੈਲ ਗਈਆਂ। ਉਸੇ ਸਮੇਂ ਫਿਰ ਰਾਜੇ ਨੇ ਜੋਤਸ਼ੀਆਂ ਨੂੰ ਬੁਲਾਇਆ ਅਤੇ ਉਸ ਬੱਚੇ ਦੀ ਕੁੰਡਲੀ ਬਣਾਉਣ ਵਾਸਤੇ ਕਿਹਾ। ਜਦੋਂ ਪੰਡਤਾਂ ਨੇ ਬੱਚੇ ਦੀ ਕੁੰਡਲੀ ਬਣਾਈ ਤਾਂ ਰਾਜਾ ਹੈਰਾਨ ਰਹਿ ਗਿਆ। ਪੰਡਤਾਂ ਨੇ ਕਿਹਾ ਕਿ ਰਾਜੇ ਦੇ ਬੱਚੇ ਦੀ ਉਮਰ 11 ਸਾਲ 11 ਮਹੀਨੇ ਹੈ। ਇਹ ਸੁਣ ਕੇ ਰਾਜਾ ਰੋਣ ਲੱਗ ਪਿਆ ਅਤੇ ਰਾਜਾ ਹੁਣ ਸੁੱਕਦਾ ਹੋਇਆ ਤੀਲਾ ਹੋ ਗਿਆ। ਜਦੋਂ 10 ਸਾਲ ਬੀਤੇ, ਜਦੋਂ ਸਮਾਂ ਆਇਆ ਉਸ ਦਿਨ ਦਾ, ਤਾਂ ਰਾਜਾ ਇਹ ਦੁੱਖ ਸਹਾਰ ਨਹੀਂ ਸਕਦਾ ਸੀ। ਉਸ ਨੇ ਸਿਪਾਹੀਆਂ ਨੂੰ ਕਹਿ ਕੇ ਬੱਚੇ ਨੂੰ ਜੰਗਲ ਵਿੱਚ ਛੁਡਵਾ ਦਿੱਤਾ। ਬੱਚਾ ਹੁਣ ਜੰਗਲ ਵਿੱਚ ਰੋਂਦਾ ਹੋਇਆ ਫਿਰ ਰਿਹਾ ਸੀ। ਇਹ ਜਦੋਂ ਬਾਬਾ ਸ੍ਰੀ ਚੰਦ ਜੀ ਨੂੰ ਆਭਾਸ ਹੋਇਆ ਕਿ ਉਹਨਾਂ ਦਾ ਬੱਚਾ ਜੰਗਲ ਵਿੱਚ ਭਟਕ ਰਿਹਾ ਹੈ, ਤਾਂ ਬਾਬਾ ਸ੍ਰੀ ਚੰਦ ਜੀ ਪਵਨ ਰੂਪ ਹੋ ਕੇ ਜਗਨਨਾਥਪੁਰੀ ਦੇ ਜੰਗਲਾਂ ਵਿੱਚ ਪਹੁੰਚ ਗਏ। ਉੱਥੇ ਜਾ ਕੇ ਬਾਬਾ ਜੀ ਨੇ ਧੂਣਾ ਲਗਾ ਲਿਆ। ਬੱਚਾ ਬਾਬਾ ਜੀ ਦੇ ਕੋਲ ਆਣ ਕੇ ਬੈਠ ਗਿਆ। ਬੱਚਾ ਰੋ ਰਿਹਾ ਸੀ। ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਨੂੰ ਦਿਲਾਸਾ ਦਿੱਤਾ ਅਤੇ ਚੁੱਪ ਕਰਾਇਆ, ਖਾਣ ਵਾਸਤੇ ਦਿੱਤਾ। ਕੁਝ ਸਮਾਂ ਬੀਤਿਆ। ਬਾਬਾ ਜੀ ਦੇ ਅੱਗੇ ਉਸ ਬੱਚੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਰਾਜੇ ਦਾ ਪੁੱਤਰ ਹਾਂ ਅਤੇ ਰਾਜੇ ਨੇ ਮੈਨੂੰ ਆਪਣੇ ਰਾਜ ਮਹਿਲ ਵਿੱਚੋਂ ਕੱਢ ਕੇ ਜੰਗਲ ਵਿੱਚ ਛੱਡ ਦਿੱਤਾ ਸੀ, ਕਿਉਂਕਿ ਜੋਤਸ਼ੀਆਂ ਨੇ ਕਿਹਾ ਸੀ ਕਿ ਮੇਰੀ ਉਮਰ 11 ਸਾਲ 11 ਮਹੀਨੇ 11 ਦਿਨ ਹੈ।
ਬਾਬਾ ਸ੍ਰੀ ਚੰਦ ਜੀ ਇਹ ਸੁਣ ਕੇ ਬੋਲੇ ਕਿ ਤੇਰੀ ਉਮਰ ਕਾਕਾ 111 ਸਾਲ ਦੀ ਹੋਵੇਗੀ। ਬਾਬਾ ਸ੍ਰੀ ਚੰਦ ਜੀ ਨੇ ਧਰਤੀ ਉੱਪਰ 111 ਲਿਖ ਕੇ ਬੋਲੇ ਕਿ ਕਾਕਾ, ਤੇਰੀ ਉਮਰ 111 ਸਾਲ ਦੀ ਹੈ। ਇਹ ਸੁਣ ਕੇ ਬੱਚਾ ਖੁਸ਼ ਹੋ ਗਿਆ। ਸਮਾਂ ਬੀਤਿਆ, 1.5 ਮਹੀਨੇ ਤੋਂ ਬਾਅਦ ਰਾਜੇ ਨੂੰ ਅਹਿਸਾਸ ਹੋਇਆ ਕਿ ਹੁਣ ਤਾਂ ਸਮਾਂ ਲੰਘ ਚੁੱਕਾ ਹੈ। ਉਸ ਨੇ ਆਪਣੇ ਮੰਤਰੀ ਜੰਗਲ ਵਿੱਚ ਭੇਜੇ। ਜਦੋਂ ਮੰਤਰੀ ਜੰਗਲ ਵਿੱਚ ਪਹੁੰਚੇ ਤਾਂ ਮੰਤਰੀ ਦੇਖਦੇ ਹਨ ਕਿ ਬੱਚਾ ਇੱਕ ਤਪਸਵੀ ਦੇ ਲਾਗੇ ਬੈਠਾ ਹੋਇਆ ਹੈ ਅਤੇ ਉਹਨਾਂ ਦੀ ਸੇਵਾ ਕਰ ਰਿਹਾ ਹੈ। ਇਹ ਦੇਖ ਕੇ ਮੰਤਰੀਆਂ ਨੇ ਰਾਜੇ ਨੂੰ ਜਾ ਕੇ ਦੱਸਿਆ। ਰਾਜਾ ਬਹੁਤ ਹੈਰਾਨ ਸੀ ਅਤੇ ਉਹ ਆਪਣੀਆਂ ਰਾਣੀਆਂ ਅਤੇ ਆਪਣੇ ਸੇਵਕਾਂ ਦੇ ਨਾਲ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਪਹੁੰਚਿਆ। ਬਾਬਾ ਜੀ ਨੂੰ ਉਸ ਨੇ ਪਹਿਚਾਣ ਲਿਆ ਅਤੇ ਆਪਣੇ ਬੱਚੇ ਨੂੰ ਵੀ ਆਪਣੇ ਸੀਨੇ ਨਾਲ ਲਗਾ ਲਿਆ। ਰਾਜਾ ਰੋਂਦਾ ਹੋਇਆ ਬਾਬਾ ਸ਼੍ਰੀ ਚੰਦ ਜੀ ਨੂੰ ਬੋਲਿਆ ਕਿ ਮਹਾਰਾਜ, ਜੋਤਸ਼ੀਆਂ ਨੇ ਮੈਨੂੰ ਇਹ ਗੱਲ ਦੱਸੀ ਸੀ। ਬਾਬਾ ਸ਼੍ਰੀ ਚੰਦ ਜੀ ਬੋਲੇ ਕਿ ਸਾਧੂਆਂ ਦਾ ਕਿਹਾ ਬਿਰਥਾ ਨਹੀਂ ਜਾ ਸਕਦਾ। ਅਸੀਂ ਕਾਕੇ ਨੂੰ ਦੱਸ ਦਿੱਤਾ ਹੈ, ਇਸ ਦੀ ਉਮਰ 111 ਸਾਲ ਦੀ ਹੈ, ਤੁਹਾਡਾ ਰਾਜ ਭਾਲ ਸੰਭਾਲਣਗੇ ਅਤੇ ਅੱਗੇ ਵੰਸ਼ ਵਧੇਗਾ। ਇਹ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ। ਉਹ ਬੱਚਾ ਹੁਣ ਘਰ ਜਾਣ ਵਾਸਤੇ ਤਿਆਰ ਨਹੀਂ ਸੀ। ਬਾਬਾ ਸ਼੍ਰੀ ਚੰਦ ਜੀ ਨੇ ਉਸ ਨੂੰ ਸਮਝਾਇਆ ਕਿ ਬੇਟਾ, ਘਰ ਜਾਓ ਅਤੇ ਆਪਣੇ ਮਾਤਾ ਪਿਤਾ ਦਾ ਰਾਜ ਸੰਭਾਲੋ। ਬਾਬਾ ਜੀ ਦੇ ਕਹਿਣ ਦੇ ਅਨੁਸਾਰ ਫਿਰ ਬੱਚਾ ਤਿਆਰ ਹੋਇਆ ਘਰ ਜਾਣ ਵਾਸਤੇ। ਉਸ ਦੇ ਮਾਤਾ ਪਿਤਾ ਹੁਣ ਬਹੁਤ ਖੁਸ਼ ਸਨ। ਉਸ ਬੱਚੇ ਦੇ ਆਉਣ ਦੀ ਖੁਸ਼ੀ ਵਿੱਚ ਪੂਰੇ ਰਾਜ ਮਹਿਲ ਵਿੱਚ ਦੀਪਮਾਲਾ ਕੀਤੀ ਗਈ, ਗਰੀਬਾਂ ਨੂੰ ਭੋਜਨ ਦਾਨ ਦਿੱਤਾ ਗਿਆ। ਇਹ ਬਾਬਾ ਸ੍ਰੀ ਚੰਦ ਜੀ ਦਾ ਮਹਾਨ ਚਮਤਕਾਰ ਸੀ, ਜੋ ਜੋਤਸ਼ੀਆਂ ਤੋਂ ਉੱਪਰ ਬਾਬਾ ਸ੍ਰੀ ਚੰਦ ਜੀ ਦੀ ਸ਼ਕਤੀ ਨੂੰ ਦੱਸਦਾ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।